ਜੀ ਜ਼ਿਲ੍ਹਾ ਪ੍ਰਧਾਨ ਮਾਨਸਾ ਨੂੰ ਜੋ ਹੈ ਆਪਾਂ ਅੱਜ ਨਿਯੁਕਤ ਕੀਤਾ ਜੀ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ, ਜੋ ਦਿਵਿਆਂਗਾਂ ਵਾਸਤੇ ਕੰਮ ਕਰਨਗੇ ਇਹ।
ਇੱਕ ਤਾੜੀ ਹੋਰ ਲਾ ਦਿਓ ਜੀ।
ਬਈ ਦੱਬ ਕੇ ਲਾਓ ਬਈ, ਇਹ ਰੋਟੀ ਨਹੀਂ ਖਾ ਕੇ ਆਏ ਹੁੰਦੇ।
ਤਾੜੀਆਂ ਵਜਾ।
ਪਿੰਕੂ ਜੀ, ਫੜ ਕੇ।
ਪਤਾ ਲੱਗਿਆ ਵੀ ਮਾਨਸਾ ਕਮੇਟੀ ਦੀ ਚੋਣ ਸ਼ੁਰੂ ਹੋ ਰਹੀ ਹੈ। ਹੁਣ ਹੋਣਗੇ ਕੰਮ ਮਾਨਸਾ ਕਮੇਟੀ ਦੇ।
Amritpal Singh ji, district vice general secretary ਜਿਹੜੇ ਹੈਗੇ ਆ ਜ਼ਿਲ੍ਹਾ ਮਾਨਸਾ ਦੇ ਵਿੱਚ, ਇਹਨਾਂ ਨੂੰ ਨਿਯੁਕਤ ਕੀਤਾ ਜੀ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ, ਜੋ ਕਿ ਦਿਵਿਆਂਗਾਂ ਵਾਸਤੇ ਉਹਨਾਂ ਦਾ ਸਟੈਂਡ ਲੈਣਗੇ ਤੇ ਕੰਮ ਕਰਨਗੇ ਜੀ।
ਫੋਟੋ ਖਿੱਚੀ ਨਹੀਂ ਹਰਮਨ?
ਨਾ, ਵੀਡੀਓ ਬਣਾਈ ਜਾਂਦੇ ਆ।
ਫੋਟੋ ਵੀ ਕਲਿੱਕ ਕਰੋ।
ਫੋਟੋ ਖਿੱਚਣਾ।
ਵੀਡੀਓ 'ਚ ਸਕਰੀਨਸ਼ਾਟ ਕਰ ਲਾਂਗੇ।
ਅੱਗੇ ਬਿਠਾ ਦਾਂਗੇ, ਪਿੱਛੇ ਫੋਟੋ ਕਰਾ।
ਫੋਟੋ ਹੀ ਬਣ ਜਾਊ।
ਗੁਰਮੀਤ ਸਿੰਘ ਜੀ, ਡਿਸਟ੍ਰਿਕਟ ਸੈਕਟਰੀ, ਜ਼ਿਲ੍ਹਾ ਸਕੱਤਰ ਮਾਨਸਾ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ, ਜੋ ਕਿ Rashtriya Divyang Association ਦੇ ਜੋ ਹੈਗੇ ਆ ਡਿਸਟ੍ਰਿਕਟ ਸੈਕਟਰੀ, ਅੱਜ ਤੋਂ ਇਹ ਅੱਜ ਨਿਯੁਕਤ ਕੀਤੇ ਗਏ ਆ ਤੇ ਇਹ ਅੱਜ ਤੋਂ ਬਾਅਦ ਦਿਵਿਆਂਗਾਂ ਵਾਸਤੇ ਕੰਮ ਕਰਨਗੇ ਜੀ।
ਬਈ ਸਾਈਡ ਦਿਓ ਮਾੜੀ।
ਕਾਰਡ ਦਿਖਾਈਓ।
ਕਾਰਡ ਫੜਿਓ।
ਪਿੱਛੇ ਦੇ ਹੋ ਕੇ ਪਾਇਆ ਕਰੋ ਅਜੇ ਕੁਮਾਰ ਜੀ।
ਇੱਧਰ ਆ ਜਾਓ ਸਰ, ਮੈਂ ਤਾਂ ਕਹਿਣਾ।
ਪਿੱਛੇ ਦੇ ਹੋ ਕੇ ਪਾ ਦਿਓ।
ਨਹੀਂ, ਆਪਣੀ ਡਾਇਰੈਕਸ਼ਨ ਥੋੜੀ, ਕੋਈ ਗੱਲ ਨਹੀਂ।
ਪਾ ਦਿਓ, ਪਾ ਦਿਓ ਜੀ।
ਪਤਾ ਕੀ, ਆਪਣੀ ਥੋੜੀ ਡਾਇਰੈਕਸ਼ਨ ਆਪਣੀ ਨਾ ਜਿਹੜੀ ਆ ਥੋੜਾ ਜਿਹਾ ਥਾਂ ਥੋੜਾ ਜਿਹਾ ਘੱਟ ਹੈ।
ਕੋਈ
ਗੱਲ ਨਹੀਂ, ਕੋਈ ਦਿੱਕਤ ਨਹੀਂ। ਆ ਦਿਓ ਜੀ।
ਜਾ ਮਾੜਾ ਸਾਈਡ।
ਕੋਈ ਗੱਲ ਨਹੀਂ। Gurpreet Singh ji, district general secretary Mansa, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ, ਜੋ ਕਿ ਹੈਂਡੀਕੈਪਟਾਂ ਵਾਸਤੇ ਕੰਮ ਕਰਨਗੇ ਜੀ।
ਸਿੱਧਾ ਕਰ ਲਓ, ਸਿੱਧਾ ਕਰਕੇ ਨਾ ਫੋਟੋ।
ਦਿਓ ਅੰਕਲ ਜੀ। ਮਨਦੀਪ ਸਿੰਘ ਜੀ, ਡਿਸਟ੍ਰਿਕਟ ਐਡਵਾਈਜ਼ਰ, ਇਹ ਜ਼ਿਲ੍ਹਾ ਸਲਾਹਕਾਰ ਹੈਗੇ ਜੀ ਮਨਦੀਪ ਸਿੰਘ ਜੀ, ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ, ਜੋ ਕਿ ਹੈਂਡੀਕੈਪਟਾਂ ਵਾਸਤੇ ਕੰਮ ਕਰਨਗੇ ਜੀ। ਜਸਵੀਰ ਸਿੰਘ ਜੀ, ਡਿਸਟ੍ਰਿਕਟ ਵਾਈਸ ਪ੍ਰੈਜ਼ੀਡੈਂਟ, ਮੀਤ ਪ੍ਰਧਾਨ ਜਿਹੜੇ ਹੈਗੇ ਆ, ਜਸਵੀਰ ਸਿੰਘ ਨੂੰ ਇਹਨਾਂ ਨੂੰ ਚੁਣਿਆ ਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਔਰ ਹੈਂਡੀਕੈਪਟਾਂ ਵਾਸਤੇ ਜੀ ਇਹ ਜ਼ਿਲ੍ਹਾ ਮਾਨਸਾ ਦੇ ਵਿੱਚ ਕੰਮ ਕਰਨਗੇ ਜੀ।
ਬੋਲੇ ਸੋ ਨਿਹਾਲ।
ਜਿਹੜੇ ਊਂ ਬੰਦੇ ਆ ਉਹਨਾਂ ਦੇ ਆਹ ਪਾ ਦਿਓ, ਚਾਰ ਪੰਜ ਰਹਿ ਗਏ।
ਹਾਂ, ਹਾਰ ਪਾਓ ਉਹਨਾਂ ਦੇ।
ਲਿਆਓ ਦਿਓ।
ਨੇੜੇ ਨੇੜੇ ਬੈਠੇ ਸਾਰੇ।
ਹਾਂ, ਮੈਨੂੰ ਸਾਰੇ ਦੇ ਲਿਓ।
ਹਾਂ, ਜਿਹੜੇ ਬੰਦੇ ਦੀਆਂ ਫੋਟੋਆਂ ਲਈਆਂ।
ਲਾਈਵ ਚੱਲੀ ਜਾਂਦਾ।
ਬਾਈ ਤੂੰ ਵੀ ਅੱਗੇ ਆ ਜਾ।
ਆਇਆ ਰੇਸ਼ਮ।
ਆ ਜਾ, ਆ ਜਾ, ਫੋਟੋ ਤਾਂ ਲਵਾ ਲਈ ਹੁਣ, ਆ ਜਾ ਇੱਥੇ ਆ ਜਾ।
ਆ ਜਾ ਪਰਮਜੀਤ।
ਆ ਜਾ ਦੀਦੀ, ਹਾਰ ਪਾਵਾਂਗੇ, ਆ ਜਾ।
ਹਾਰ ਪਾਉਣੇ ਆ, ਆ ਜਾ।
ਆ ਜਾ, ਆ ਜਾ ਦੀਦੀ।
ਮਾਨਸਾ ਟੀਮ ਨੂੰ ਸਾਰਿਆਂ ਨੂੰ ਵਧਾਈ ਦਿੰਦਾ।
ਆ ਨਾ ਉਹਦੇ ਪਾ ਕੇ ਆਵਾਂਗੇ, ਬੁਢਲਾਡੇ ਰੱਖ ਰਹੇ ਮੀਟਿੰਗ।
ਮਾਨਸਾ ਦੇ ਵਿੱਚ ਹੋਣ, ਇਸ ਲਈ ਚੋਣ ਕੀਤੀ ਤੇ ਵਧਾਈ ਦੇ ਪਾਤਰ ਨੇ।
ਆਜੋ ਇੱਧਰ ਆਜੋ ਮਾੜਾ ਜਿਹਾ। ਆ ਤਾਂ ਮੇਰੇ ਨਾਲ ਨਾਰਾਜ਼ ਹੋ ਗਏ, ਇਹ ਤਾਂ ਮੇਰੇ ਨਾਲ ਨਾਰਾਜ਼ ਹੋ ਗਿਆ। ਹਾਰ ਸ਼ਕਲਾਂ ਹੈ ਨਹੀਂ ਹਾਰ
ਪਰਮਜੀਤ, ਪਰਮਜੀਤ ਹੀ ਰਹਿੰਦੇ ਆ। ਆ ਜਾ ਦੀਦੀ, ਆ ਜਾ ਬਈ ਰੇਸ਼ਮ।
ਇੱਧਰ ਬੈਠਾ ਸਾਰੇ।
ਕੋਈ ਨਹੀਂ, ਉਧਰ ਜਾ ਵੜਨਾ, ਕੋਈ ਗੱਲ ਨਹੀਂ।
ਆ ਜਾ, ਆ ਜਾ, ਆ ਜਾ। ਹੁਣ ਸੰਗ ਦੇ ਨਾ।
ਤੁਸੀਂ ਪਾਓ ਜਾ ਕੇ। ਇਹਨਾਂ ਨੂੰ ਦੇ ਦਿਓ, ਇਹਨਾਂ ਨੂੰ।
ਲਓ ਵੀਰੇ, ਮੈਨੂੰ ਦੇ ਦਿਓ।
ਪਾ ਦੇਣਗੇ।
ਪਰਮਜੀਤ ਕੌਰ ਜੀ ਆਪਣੇ ਸੀਨੀਅਰ ਮੈਂਬਰ, ਬਹੁਤ ਟਾਈਮ ਤੋਂ ਜੁੜੇ ਹੋਏ ਆਪਣੇ ਨਾਲ।
ਬਣਾਈ ਜੀ ਤੁਹਾਨੂੰ।
ਆ ਰੇਸ਼ਮ, ਰੇਸ਼ਮ।
ਰੇਸ਼ਮ ਰਹਿ ਗਿਆ ਜੀ ਇੱਧਰ।
ਨਹੀਂ ਨਹੀਂ, ਪਾਵਾਂਗੇ ਅਸੀਂ ਯਾਰ।
ਇੱਕ ਉੱਧਰ ਬੈਠਾ ਸੇਵਕ ਟੰਡ ਗਿਆ ਜੀ ਆਪਣਾ ਥੋੜੀ ਚਿਹਰੇ ਵਾਲੀ। ਕਬਿੰਦਰ ਦੀ ਫੋਟੋ ਲੱਗੀ ਹੈ ਨਾ ਸ਼ਾਇਦ।
ਕਿੱਧਰ ਬੈਠੇ ਜੀ?
ਮੇਰੀ ਨਹੀਂ ਲੱਗੀ, ਰਾਮ।
ਕਿੱਧਰ ਬੈਠੇ ਜੀ?
ਉਹ ਬੈਠਾ ਜੀ ਉੱਤੇ।
ਆ ਬੈਠਾ।
ਚੱਲ ਕੋਈ।
ਲੋ ਜੀ, ਆਪਾਂ ਹੁਣ ਫਤਿਹ ਬੁਲਾਉਂਦੇ ਆ, ਠੀਕ ਹੈ ਜੀ।
ਖੜ ਜਾਓ, ਖੜ ਜਾਓ, ਇੱਕ ਰਹਿ ਗਿਆ ਜੀ।
ਧੰਨਵਾਦ ਜੀ ਵੀਰ ਦਾ ਜੀ ਬਹੁਤ ਬਹੁਤ ਜੀ।
ਇੱਕ ਉਧਰ ਗਿਆਨੀ ਦੇ ਪਾ ਲਓ ਜੀ ਉੱਧਰ।
ਕੌਣ ਬਾਈ ਜੀ ਰਹਿ ਗਏ?
ਹੈਗੇ ਆ?
ਇੱਧਰੋਂ ਆ ਲੈ ਲਓ, ਆ ਲੈ ਲਓ, ਆ ਲੈ ਲਓ।
ਲਿਆਓ ਦਿਓ। ਕਿਹੜੇ ਦੇ? ਅੱਛਾ, ਆ ਗਿਆ, ਉਧਰ ਹੀ ਆ ਗਿਆ ਵੀ ਮੈਂ।
ਉਹ ਬੂਟਾ ਰਹਿੰਦਾ ਕਿ ਆਪਣਾ? ਨਾ ਨਾ, ਰਹਿੰਦਾ ਯਾਰ, ਆ ਬੂਟੇ ਦੇ ਪਾਉ।
ਲੈ।
ਬੂਟਾ ਦਾ ਮੇਨ ਬੰਦਾ ਯਾਰ, ਕੰਮ ਵਾਲਾ ਸਾਡਾ।
ਬਾਈ ਜੀ, ਭਾਈ।
ਆ ਜਾ, ਆ ਜਾ ਮੋਹਰੇ ਆ ਜਾ, ਮੋਹਰੇ ਇੱਥੇ।
ਓਏ ਆ ਜਾ ਯਾਰ ਹੁਣ।
ਆ ਜਾ, ਆ ਜਾ।
ਇਹ ਨਹੀਂ ਕੰਮ ਚੱਲਦਾ। ਓ ਆ ਜਾ ਯਾਰ ਹੁਣ, ਅਸੀਂ ਤੇਰੇ ਮਾਰੇ ਨੇ ਤੇ ਆ ਚਾਰ ਬੰਦਿਆਂ ਨੇ ਗੱਲ ਚੋਂ ਹਾਰ।
ਇਹਦੇ ਨਾਲ ਕੁਝ ਨਹੀਂ ਹੁੰਦਾ, ਇੱਕ ਨਾਲ ਹੁੰਦਾ ਇੱਕ ਉਹ
ਸਾਡਾ ਮੇਨ ਬੰਦਾ ਤਾਂ ਤੁਸੀਂ ਰੱਖ ਕੋਈ ਗੱਲ ਨਹੀਂ, ਮਤਲਬ ਬੂਟੇ ਨੂੰ ਕਹਿੰਦੇ ਨਾ ਵੀ ਤੂੰ ਆ ਨਹੀਂ ਰਿਹਾ।
ਇੰਨੇ ਕੁ ਬੰਦੇ ਚੁਣੇ ਹੋਣਗੇ।
ਨਹੀਂ ਨਹੀਂ ਨਹੀਂ, ਬੂਟੇ ਸਾਡਾ ਮੇਨ ਬੰਦਾ, ਇਹ ਤੋਂ ਬਿਨਾਂ ਸਾਡਾ ਕੰਮ ਨਹੀਂ।
ਉਹਦਾ ਯਾਰ ਸਾਰੇ ਸਤਿਕਾਰਯੋਗ ਹੈਗੇ।
ਭਾਜੀ
ਇੱਥੇ।
ਪਾਲਾ ਭਾਜੀ।
ਠੀਕ ਹੈ ਜੀ, ਹੋ ਗਿਆ ਜੀ। ਹੁਣ ਫਤਿਹ ਅਰਜ਼ ਕਰ ਲਈਏ।
ਨਹੀਂ, ਲਾਈਵ ਚੱਲ ਲਾਈਵ ਨਾ ਚੱਲੀ ਚੱਲਿਓ ਥੋੜਾ ਜਿਹਾ।
ਕਿਵੇਂ ਲੱਗ ਰਿਹਾ ਤੁਹਾਨੂੰ ਜੀ?
ਲਾਉਣਾ ਵੀ ਸਾਰਿਆਂ ਨੇ।
ਇੱਕ ਵਾਰੀ ਥੋੜਾ ਜਿਹਾ ਟਿੰਕੂ ਜੀ ਲਾਈਵ ਚੱਲੀ ਚੱਲਿਓ ਚੰਗਾ। ਥੋੜਾ ਜਿਹਾ ਗਾਈਡੈਂਸ ਵੀ ਦੇਣੀ ਹੈ ਨਾ, ਆਪਾਂ ਅਵੇਅਰ ਵੀ ਕਰਨਾ ਥੋੜਾ ਜਿਹਾ ਇਹਨਾਂ ਨੂੰ।
ਸਾਰੇ ਲੈ ਲਓ।
ਕੋਈ ਨਹੀਂ ਆਇਆ।